ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਸ਼ੂ ਕਿਉਂ ਖੜਾ ਹੋਇਆ? ਪੁਰਾਣੀਆਂ ਸਰਕਾਰਾਂ ਕੀ ਕਰਦੀਆਂ ਸੀ? ਅਕਾਲੀ ਦਲ, ਬੀਜੇਪੀ, ਕਾਂਗਰਸ ਵਾਲੇ, ਉਹ ਪੰਜਾਬ ਦਾ ਪਾਣੀ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਸੀਗਾ, ਉਹ ਦੂਜੇ ਸੂਬਿਆਂ ਦੇ ਦਿੰਦੀਆਂ ਸੀਗੀਆਂ। ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਬਹੁਤ ਲੰਬੇ ਅਰਸੇ ਤੋਂ ਪੰਜਾਬ ਦਾ ਪਾਣੀ ਚੋਰੀ ਕਰ ਰਹੀ ਆ। ਤਾਂ 153 ਜ਼ੋਨ ਨੇ, ਜਿਨ੍ਹਾਂ ਚੋਂ 117 ਜ਼ੋਨ ਜਿਹੜੇ ਨੇ ਉਹ ਕਾਲੇ ਹੋ ਗਏ। ਚਾਹੇ ਮੇਰਾ ਕੋਈ ਰਿਸ਼ਤੇਦਾਰ ਕਿਉਂ ਨਾ ਹੋਵੇ, ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਦੇ ਖਿਲਾਫ ਵੀ ਕਾਰਵਾਈ ਹੁੰਦੀ ਹੈਗੀ। ਸੋ ਮੈਂ ਤਾਂ ਕਰਦਾਗਾ। ਕਾਨੂੰਨ ਦਾ ਰਾਜ ਜਿਹੜਾ ਉਹ ਐਸਟੈਬਲਿਸ਼ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋ ਰਿਹਾ ਹੈਗਾ। ਇਸ ਤੋਂ ਪਹਿਲਾਂ ਕਾਨੂੰਨ ਤੋੜਨ ਵਾਲੀਆਂ ਰਾਜ ਸਰਕਾਰਾਂ ਬਣਦੀਆਂ ਰਹੀਆਂ ਨੇ।
ਔਰ ਮੰਤਰੀ ਸਾਹਿਬ ਦੀ ਇਹ ਦਰਿਆਦਿਲੀ ਹੈਗੀ ਵੀ ਸਾਡੇ ਪਿੰਡ ਨੂੰ ਜਿੰਨਾ ਪੈਸਾ ਇਸ ਵਾਰੀ ਆਇਆਗਾ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ, ਇਤਿਹਾਸ ਦੇ ਵਿੱਚ ਪਹਿਲੀ ਵਾਰੀ ਆਇਆਗਾ ਜੀ।
ਕਿੰਨਾ ਕੁ ਪ੍ਰੋਜੈਕਟ ਜਿਹੜਾ ਜਿੰਨਾ ਜਿੰਨਾ ਹਲਕਿਆਂ ਦੇ ਵਿੱਚ ਨਹਿਰੀ ਪਾਣੀ ਪਹੁੰਚਣਾ ਸੀਗਾ, ਉਹ ਪੂਰਾ ਹੋ ਚੁੱਕਿਆ ਹੈ?
ਅਸੀਂ ਪਹਿਲੀ ਸਰਕਾਰ ਆ, 3 ਸਾਲਾਂ ਤੋਂ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅਸੀਂ ਧਰਤੀ ਹੇਠਲਾ ਪਾਣੀ ਬਚਾਉਣ ਤੇ ਜ਼ੋਰ ਲਾ ਰਹੇ ਹਾਂ।
ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੀ ਜੇਕਰ ਗੱਲ ਕਰੀਏ ਤਾਂ ਹਰ ਇੱਕ ਕੰਮ ਨੂੰ ਲੈ ਕੇ ਸੁਹਿਰਦ ਨਜ਼ਰ ਆਉਂਦੀ, ਉੱਥੇ ਦੂਜੇ ਪਾਸੇ ਅੱਜ ਇੱਕ ਜਨਤਾ ਦਰਬਾਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਹਰ ਇੱਕ ਮੰਤਰੀ ਦੇ ਘਰ ਲੱਗਿਆ ਹੋਇਆ, ਜਾਂ ਫਿਰ ਮੰਤਰੀ ਜਿਹੜੇ ਨੇ ਉਹ ਆਮ ਜਨਤਾ ਦੇ ਘਰ ਜਾਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕਿ ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦੇ ਜਿਹੜੇ ਮਸਲੇ ਨੇ, ਉਹਨਾਂ ਦਾ ਹੱਲ ਕੱਢਿਆ ਜਾ ਸਕੇ। ਉਸੇ ਦੇ ਚੱਲਦੇ ਅੱਜ ਚੰਡੀਗੜ੍ਹ ਦੇ ਵਿੱਚ ਵਿੱਤ ਮੰਤਰੀ ਹਰਪਾਲ ਚੀਮਾ ਦੇ ਘਰ ਵੀ ਜਿਹੜਾ ਹੈ ਜਨਤਾ ਆਈ ਹੋਈ ਹੈ। ਆਪਣੇ ਜਿਹੜੇ ਕੰਮ ਰੁਕੇ ਹੋਏ ਨੇ, ਉਹਨਾਂ ਕੰਮਾਂ ਨੂੰ ਕਿਸ ਤਰੀਕੇ ਨੇਪਰੇ ਚਾੜਨਾ, ਜੇਕਰ ਕਿਸੇ ਖਾਸ ਕਰਕੇ ਪ੍ਰਾਪਰਟੀ ਦਾ ਕੰਮ ਹੈਗਾ ਜਾਂ ਕੁਝ ਵੀ ਅਜਿਹੇ ਕੰਮ ਹੈਗੇ ਨੇ ਜਿਨ੍ਹਾਂ ਨੂੰ ਲੈ ਕੇ ਅਕਸਰ ਸਰਕਾਰੀ ਦਰਬਾਰੇ ਲੋਕਾਂ ਨੂੰ ਦਰਵਾਜ਼ੇ ਖੜਕਾਣੇ ਪੈਂਦੇ ਨੇ, ਉਹਨਾਂ ਕੰਮਾਂ ਨੂੰ ਕਿਸ ਤਰੀਕੇ ਜਲਦ ਤੋਂ ਜਲਦ ਪੂਰਾ ਕਰਾਇਆ ਜਾਵੇ, ਪ੍ਰੋਸੈਸ ਅਧੀਨ ਕਿਸ ਤਰੀਕੇ ਲਿਆ ਜਾਵੇ, ਉਸ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਅੱਜ ਵਿੱਤ ਮੰਤਰੀ ਹਰਪਾਲ ਚੀਮਾ ਦੇ ਘਰ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਇੱਥੇ ਦਿਖਾ ਦੇਣਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਆਮ ਜਨਤਾ ਜਿਹੜੀ ਹੈ ਉਹ ਵਿੱਤ ਮੰਤਰੀ ਹਰਪਾਲ ਚੀਮਾ ਦੇ ਘਰ ਇੱਥੇ ਬੈਠੀ ਹੋਈ ਹੈ ਔਰ ਇਸੇ ਮੁਹਿੰਮ ਦੇ ਚੱਲਦਿਆਂ ਜਿਹੜਾ ਹੈ ਆਮ ਜਨਤਾ ਦਾ ਹਰ ਇੱਕ ਮਸਲੇ ਦਾ ਹੱਲ ਜਿਹੜਾ ਇੱਥੇ ਵਿੱਤ ਮੰਤਰੀ ਹਰਪਾਲ ਚੀਮਾ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਪਹਿਲੇ ਅਸੀਂ ਇੱਥੇ ਜਿਹੜੇ ਲੋਕ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ-ਕਿਹੜੇ ਮਸਲੇ ਨੂੰ ਲੈ ਕੇ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਮਸਲੇ ਜਿਹੜੇ ਆ ਉਹ ਚੀਮਾ ਸਾਹਿਬ ਤੱਕ ਪਹੁੰਚਾਏ ਜਾ ਰਹੇ ਨੇ। ਸਰ, ਕੀ ਨਾਂ ਜੀ ਤੁਹਾਡਾ ਔਰ ਕਿਹੜੇ ਮਸਲੇ ਲੈ ਕੇ ਤੁਸੀਂ ਅੱਜ ਇੱਥੇ ਵਿੱਤ ਮੰਤਰੀ ਸਾਹਿਬ ਕੋਲ ਪਹੁੰਚੇ ਹੋ?
ਸਰ, ਮੇਰਾ ਨਾਮ ਜਗਦੀਪ ਸਿੰਘ ਹੈ ਤੇ ਚੀਮਾ ਸਾਹਿਬ ਕੋਲੇ ਅਸੀਂ ਆਪਣੇ ਕੋਈ ਦਫ਼ਤਰੀ ਮਸਲਿਆਂ ਦੇ ਸੰਬੰਧ ਵਿੱਚ ਆਏ ਸੀ ਤੇ ਇਹਨਾਂ ਨੇ ਮੌਕੇ ਤੇ ਹੀ ਸਾਡੀਆਂ ਮਤਲਬ ਕਿ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਦਾ ਨਿਵਾਰਨ ਕੀਤਾ।
ਕੀ ਮੁਸ਼ਕਿਲ ਸੀਗੀ? ਕਿਸ ਕਹਿ ਸਕਦੇ ਖਿੱਤੇ ਨਾਲ ਜਿਹੜਾ ਹੈ ਸੰਬੰਧਿਤ ਤੁਹਾਡਾ ਮਸਲਾ ਸੀਗਾ?
ਇਹ ਵਿਭਾਗੀ ਕੋਈ ਮਸਲਾ ਹੈ ਸੀ, ਹਾਂਜੀ।
ਵਿਭਾਗੀ ਮਸਲਾ ਹੱਲ ਹੋ ਗਿਆ ਠੀਕ ਹੈ, ਸੋ ਕਹਿ ਰਹੇ ਨੇ ਕਿ ਕੋਈ ਵਿਭਾਗੀ ਮਸਲਾ ਸੀਗਾ, ਉਸ ਨੂੰ ਲੈ ਕੇ ਜਿਹੜਾ ਹੈ ਇਹ ਆਏ ਸੀ ਇੱਥੇ ਔਰ ਇਹਨਾਂ ਨੇ ਜਿਹੜਾ ਉਸ ਦਾ ਹੱਲ ਪਾਇਆ।
ਜੀ? ਹਾਂਜੀ, ਬਿਲਕੁਲ।
ਨਮਸਕਾਰ ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਦਲਜੀਤ ਸਿੰਘ।
ਦਲਜੀਤ ਸਿੰਘ ਜੀ, ਤੁਸੀਂ ਕਿਸ ਮਸਲੇ ਲਈ ਇੱਥੇ ਪਹੁੰਚੇ ਸੀ? ਕੀ ਆਪਣਾ ਕੋਈ ਸਰਕਾਰੀ ਦਰਬਾਰੇ ਆਉਣ ਦਾ ਮਕਸਦ ਕੀ ਹੋਇਆ ਜੀ?
ਅਸੀਂ ਆਏ ਤੇ ਲਾਇਸੈਂਸ ਵਾਸਤੇ ਉਹਨਾਂ ਦਾ।
ਅਸਲੇ ਦਾ ਲਾਇਸੈਂਸ ਕਰਾਉਣਾ ਸੀਗਾ, ਉਹਦੇ ਵਾਸਤੇ ਆਏ ਤਾਂ ਇਹਨਾਂ ਨੇ ਇੱਕ ਮਿੰਟ 'ਚ ਕਰਿਆ ਕੰਮ।
ਠੀਕ ਹੈ, ਮਤਲਬ ਜੋ ਕੰਮ ਰੁਕਿਆ ਹੋਇਆ ਸੀ ਉਹ ਪੂਰਾ ਹੋ ਲਿਆ। ਠੀਕ ਹੈ, ਸੋ ਕਹਿ ਰਹੇ ਨੇ ਕਿ ਕੰਮ ਪੂਰਾ ਹੋ ਲਿਆ। ਇੱਧਰ ਵੀ ਕੁਝ ਲੋਕ ਜਿਹੜੇ ਇਸ ਚੀਮਾ ਸਾਹਿਬ ਦੇ ਸਾਹਮਣੇ ਬੈਠੇ ਨੇ, ਪਹਿਲੇ ਤੁਹਾਡੇ ਨਾਲ ਗੱਲ ਕਰਾਂਗੇ, ਫਿਰ ਮੰਤਰੀ ਸਾਹਿਬ ਨਾਲ ਵੀ ਗੱਲ ਕਰਾਂਗੇ। ਕੀ ਮਸਲਾ ਲੈ ਕੇ ਤੁਸੀਂ ਚੀਮਾ ਸਾਹਿਬ ਕੋਲ ਪਹੁੰਚੇ ਸੀਗੇ ਜੀ?
ਸਰ, ਮੇਰਾ ਹਲਕਾ ਦਿੜਬਾ ਜੀ, ਪਿੰਡ ਗੋਬਿੰਦਗੜ੍ਹ ਜੇਜੀਆਂ ਗਾ, ਮੈਂ ਸਾਬਕਾ ਪੰਚ ਹੈਗਾ। ਅਸੀਂ ਪਾਰਟੀ ਨਾਲ ਤਕਰੀਬਨ ਸ਼ੁਰੂ ਤੋਂ ਜੁੜੇ ਹੋਏ ਆਂਗੇ ਔਰ ਮੰਤਰੀ ਸਾਹਿਬ ਦੀ ਇਹ ਦਰਿਆ ਦਿਲੀ ਹੈਗੀ ਵੀ ਸਾਡੇ ਪਿੰਡ ਨੂੰ ਜਿੰਨਾ ਪੈਸਾ ਇਸ ਵਾਰੀ ਆਇਆਗਾ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ, ਇਤਿਹਾਸ ਦੇ ਵਿੱਚ ਪਹਿਲੀ ਵਾਰੀ ਆਇਆਗਾ ਜੀ। ਸਭ ਤੋਂ ਵੱਡੀ ਜਿਹੜੀ ਸਮੱਸਿਆ ਸਾਡੀ ਹੈਗੀ ਸੀਗੀ ਨਹਿਰੀ ਪਾਣੀ ਦੀ ਸੀਗੀ, ਉਹ ਪਹਿਲੀ ਵਾਰੀ ਹੱਲ ਹੋ ਜਾਏਗੀ। 35-40 ਸਾਲ ਬਾਅਦ ਉਹ ਪਾਣੀ ਆ ਜਿਹੜਾ ਸਾਡੇ ਪਿੰਡ ਆਉਣ ਜਾ ਰਿਹਾ ਹੈਗਾ। ਤਕਰੀਬਨ 20 ਕਰੋੜ ਦੇ ਨੇੜੇ ਪ੍ਰੋਜੈਕਟ ਆ ਜਿਹੜਾ ਉਹ ਬਣਿਆ ਹੋਇਆ ਸੀਗਾ। ਉਹਦੇ ਵਿੱਚੋਂ ਕੁਛ ਕੁ ਦਿੱਕਤ ਹੈਗੀ ਸੀ, ਤਕਰੀਬਨ 80-85% ਉਹ ਜਿਹੜਾ ਹੋ ਗਿਆ ਜੀ। ਉਹਦੇ ਵਿੱਚ ਥੋੜ੍ਹੀ ਦਿੱਕਤ ਆਈ ਸੀਗੀ, ਉਹਦੇ ਵਾਸਤੇ ਹੱਲ ਵਾਸਤੇ ਆਏ ਸੀਗੇ। ਉਹ ਜਿਹੜੀ ਮੰਤਰੀ ਸਾਹਿਬ ਨੇ ਮੌਕੇ 'ਤੇ ਹੱਲ ਕਰਤੀ ਜੀ।
ਕਿ ਨਹਿਰੀ ਪਾਣੀ ਜਿਹੜਾ ਹੁਣ ਤੁਹਾਡੇ ਹੁਣ ਪਿੰਡਾਂ ਵੱਲ ਨੂੰ ਆਉਣਾ ਸ਼ੁਰੂ ਹੋ ਗਿਆ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਅੱਗੇ ਝੋਨੇ ਦਾ ਸੀਜ਼ਨ ਆਉਣਾ।
ਹਾਂਜੀ ਹਾਂ, ਅਸੀਂ ਅੱਜ ਵੀ ਇਸੇ ਕਰਕੇ ਆਏ ਸੀਗੇ ਵੀ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਜਿਹੜੀ ਥੋੜ੍ਹੀ ਦਿੱਕਤ ਹੈਗੀ ਉਹ ਹੱਲ ਹੋ ਜੇ ਤੇ ਝੋਨੇ ਦੇ ਸੀਜ਼ਨ ਤੱਕ ਪਾਣੀ ਜਿਹੜਾ ਉਹਦੀ ਸਪਲਾਈ ਚਾਲੂ ਹੋ ਜਾਏ ਜੀ।
ਠੀਕ ਹੈ, ਸਾਡੇ ਨਾਲ ਵਿੱਤ ਮੰਤਰੀ ਹਰਪਾਲ ਚੀਮਾ ਸਾਹਿਬ ਵੀ ਜ਼ਰੂਰ ਇੱਥੇ ਮੌਜੂਦ ਨੇ ਔਰ ਆਪਣੇ ਫੋਨ ਕਾਲਸ ਦੇ ਵਿੱਚ ਬਿਜ਼ੀ ਨੇ। ਅਸੀਂ ਜ਼ਰੂਰ ਚੀਮਾ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕੰਮ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ, ਜਿਹੜੀ ਜਿਹੜੀ ਕੰਪਲੇਂਟ ਜਿਸ ਤਰੀਕੇ ਨਾਲ ਕਿਸੇ ਦੀ ਵੀ ਆ ਰਹੀ ਹੈ, ਉਸ ਤੋਂ ਜਿਹੜੇ ਸੰਬੰਧਿਤ ਵਿਭਾਗ ਨੇ ਉਸ ਦਾ ਵਿਭਾਗਾਂ ਤੱਕ ਜਿਹੜੀ ਹੈਗੀ ਹੈ ਉਹ ਕੰਪਲੇਂਟ ਜਿਹੜੀ ਹੈ ਚੀਮਾ ਸਾਹਿਬ ਵੱਲੋਂ ਭੇਜੀ ਜਾ ਰਹੀ ਹੈ ਔਰ ਉਸ ਦਾ ਮੌਕੇ ਤੇ ਨਿਪਟਾਰਾ ਵੀ ਜਿਹੜਾ ਕਿਤੇ ਨਾ ਕਿਤੇ ਚੀਮਾ ਸਾਹਿਬ, ਵਿੱਤ ਮੰਤਰੀ ਸਾਹਿਬ ਕਰਦੇ ਹੋਏ ਨਜ਼ਰ ਆ ਰਹੇ ਨੇ। ਜ਼ਰੂਰ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਸਭ ਤੋਂ ਅਹਿਮ ਮਸਲੇ ਜਿਹੜੇ ਅੱਜ ਕਿਹੜੇ ਮਸਲੇ ਲੈ ਕੇ ਜਿਹੜੇ ਲੋਕ ਤੁਹਾਡੇ ਤੱਕ ਪਹੁੰਚ ਰਹੇ ਨੇ, ਕਿਉਂਕਿ ਜਨਤਾ ਜਿਹੜੀ ਅੱਜ ਸਰਕਾਰੀ ਦਰਬਾਰੇ ਪਹੁੰਚੀ ਔਰ ਸਰਕਾਰ ਵੀ ਜਿਹੜੀ ਉਹ ਜਨਤਾ ਦੇ ਦਰਬਾਰੇ ਪਹੁੰਚਦੀ ਰਹੀ ਹੈ?
ਦੇਖੋ, ਮੈਂ ਹਰ ਰੋਜ਼ ਜਦੋਂ ਚੰਡੀਗੜ੍ਹ ਹੁੰਨਾ ਗਾ ਤਾਂ ਮੈਂ ਆਪਣੇ ਘਰ ਦੇ ਅੰਦਰ, ਆਫਿਸ ਦੇ ਅੰਦਰ ਜਿਹੜਾ ਜਨਤਾ ਦਰਬਾਰ ਜਿਹੜਾ ਸਾਡਾ ਲੱਗਦਾ ਗਾ, ਸਵੇਰੇ 10 ਵਜੇ ਅਸੀਂ ਸ਼ੁਰੂ ਹੋ ਜਾਂਦੇ ਹਾਂ। ਅੱਜ ਤਾਂ ਬਲਕਿ 9 ਵਜੇ ਤੋਂ ਸਟਾਰਟ ਹੋ ਗਿਆ ਸੀ ਕਿਉਂਕਿ ਮੈਂ ਜਾਣਾ ਸੀਗਾ ਅਗਲੀਆਂ ਮੀਟਿੰਗਾਂ ਦੇ ਲਈ। ਸੋ ਲਗਾਤਾਰ ਅਸੀਂ ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ ਹਾਂ ਆਪਦੇ ਹਲਕੇ ਦੀਆਂ, ਪੰਜਾਬ ਤੋਂ ਜਿੱਥੋਂ ਵੀ ਕੋਈ ਆਉਂਦਾ ਗਾ। ਸੋ ਸਾਰੀਆਂ ਸ਼ਿਕਾਇਤਾਂ ਸੁਣ ਕੇ ਸੰਬੰਧਿਤ ਅਫਸਰਾਂ ਨੂੰ ਮੈਂ ਆਪਣੇ ਫੋਨ ਤੋਂ ਸਾਰੀਆਂ ਕੰਪਲੇਂਟਸ ਭੇਜ ਦਿੰਦਾ ਗਾ ਔਰ ਉਹਨਾਂ ਦਾ ਜਿਹੜਾ ਹੱਲ ਆ ਉਹ ਕਾਨੂੰਨੀ ਤੌਰ ਤੇ ਮੈਂ ਸਮਝਦਾ ਉਹ ਹੋ ਜਾਂਦਾ ਗਾ। ਔਰ ਇਸ ਤੋਂ ਬਿਨਾਂ ਜਿਹੜਾ ਡਿਪਾਰਟਮੈਂਟ ਦੇ ਕੰਮ ਕਰਨੇ ਉਹ ਸੈਕਟਰੀਏਟ ਦੇ ਵਿੱਚ ਜਾ ਕੇ ਹੁੰਦੇ ਨੇਗੇ, ਸੋ ਸੈਕਟਰੀਏਟ ਵਿੱਚ ਜਾ ਕੇ ਅਸੀਂ ਕਰਦੇ ਆਂਗੇ। ਸੋ ਲਗਾਤਾਰ ਲੋਕਾਂ ਦੇ ਸੰਪਰਕ ਵਿੱਚ ਰਹਿੰਦੇ ਆਂਗੇ। ਸ਼ਨੀਵਾਰ ਐਤਵਾਰ ਨੂੰ ਬਿਲਕੁਲ ਪੱਕਾ ਗਾ ਕਿ ਹਲਕੇ ਵਿੱਚ ਜਾਣਾਗਾ, ਜਾਂ ਛੁੱਟੀ ਵਾਲਾ ਦਿਨ, ਜਦੋਂ ਕੋਈ ਛੁੱਟੀ ਵਾਲਾ ਦਿਨ ਹੁੰਦਾਗਾ ਜਾਂ ਸ਼ਨੀਵਾਰ ਐਤਵਾਰ ਹੁੰਦਾਗਾ, ਉਦੋਂ ਹਲਕੇ ਦੇ ਦੁੱਖਾਂ ਸੁੱਖਾਂ 'ਚ ਜਾਈਦਾਗਾ। ਕਿਸੇ ਦਾ ਕੋਈ ਗਮੀ ਦਾ ਜਾਂ ਖੁਸ਼ੀ ਦਾ ਭੋਗ ਹੁੰਦਾਗਾ ਉਹਦੇ ਵਿੱਚ ਜਾਈਦਾ, ਜਾਂ ਕੋਈ ਵਿਆਹ ਸ਼ਾਦੀ ਹੁੰਦਾ ਉਹਦੇ ਵਿੱਚ ਜਾਈਦਾਗਾ। ਸੋ ਲਗਾਤਾਰ ਲੋਕਾਂ ਦੇ ਨਾਲ ਮੈਂ ਤਾਂ ਖੁਦ ਆਪ ਸੰਪਰਕ ਵਿੱਚ ਰਹਿੰਦਾਗਾ, ਸਾਰਿਆਂ ਦੇ ਫੋਨ ਕਾਲਸ ਅਟੈਂਡ ਕਰੀਦੇ ਨੇਗੇ ਔਰ ਕਈ ਬਹੁਤ ਸਾਰੇ ਮਸਲੇ ਫੋਨ ਤੇ ਹੱਲ ਹੋ ਜਾਂਦੇ ਨੇ, ਜਿਹੜੇ ਫੋਨ ਤੇ ਹੱਲ ਹੋਣ ਵਾਲੇ ਨਹੀਂ ਹੁੰਦੇ ਉਹ ਇੱਥੇ ਬੁਲਾ ਲਈਦੇ ਨੇਗੇ। ਸੋ ਕਈ ਵਾਰ ਗ੍ਰਾਂਟਾਂ ਹੁੰਦੀਆਂ ਨੇ, ਗ੍ਰਾਂਟਾਂ ਪਾਉਣੀਆਂ ਤੇ ਬੈਠ ਕੇ ਜਿਹੜਾ ਸਰਪੰਚ ਹੁੰਦਾ, ਪੰਚ ਹੁੰਦਾ, ਉਹਨਾਂ ਨੂੰ ਸਮਝਾ ਕੇ ਕਿ ਆਹ ਜਿਹੜੀ ਪ੍ਰਾਇਓਰਟੀ ਹੋਣੀ ਚਾਹੀਦੀ ਹੈ, ਗੰਦੇ ਪਾਣੀ ਵਾਲੀ ਪ੍ਰਾਇਓਰਟੀ ਹੋਣੀ ਚਾਹੀਦੀ ਆ, ਸਾਫ਼ ਪਾਣੀ ਲਈ ਪ੍ਰਾਇਓਰਟੀ ਹੋਣੀ ਚਾਹੀਦੀ, ਕੋਈ ਗੰਦਾ ਪਾਣੀ ਪਿੰਡ ਚੋਂ ਬਾਹਰ ਹੋ ਜੇ, ਸਾਫ਼ ਪਾਣੀ ਦੀ ਅੱਛੀ ਜਿਹੜੀ ਆ ਅਵੇਲੇਬਲ ਹੋ ਜੇ, ਮਿਲ ਜੇ, ਤਾਂ ਮੈਂ ਸਮਝਦਾ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਤੋਂ ਜਿਹੜੀ ਆ ਬਚਤ ਰਹਿ ਸਕਦੀ ਹੈ।
ਤੁਸੀਂ ਹੁਣੇ ਜਿੱਥੇ ਇਹਨਾਂ ਨੇ ਦੱਸਿਆ ਤੁਹਾਡੇ ਹਲਕੇ ਦੇ ਦਿੜਬੇ ਹਲਕੇ ਤੋਂ ਆਏ ਨੇ, ਕਹਿੰਦੇ ਕਿ ਨਹਿਰੀ ਪਾਣੀ ਨੂੰ ਲੈ ਕੇ ਕਹਿੰਦੇ 80-85% ਕੰਮ ਹੋ ਗਿਆ ਸੀਗਾ, 15 ਤੋਂ 20% ਕੰਮ ਜਿਹੜਾ ਉਹ ਪੈਂਡਿੰਗ ਰਹਿ ਗਿਆ ਸੀਗਾ। ਹੁਣ ਜਿਹੜੇ ਖਾਸ ਕਰਕੇ ਨਹਿਰੀ ਪਾਣੀ ਨੂੰ ਲੈ ਕੇ ਤੁਹਾਡੇ ਹਲਕੇ, ਮੈਂ ਦਿੜਬੇ ਦੀ ਗੱਲ ਕਰਾਂ, ਕਿਸ ਤਰੀਕੇ ਦੇ ਨਾਲ ਕਦਮ ਚੱਕੇ ਜਾ ਰਹੇ ਨੇ ਔਰ ਕਿੰਨਾ ਕੁ ਪ੍ਰੋਜੈਕਟ ਜਿਹੜਾ ਜਿੰਨਾ ਜਿੰਨਾ ਹਲਕਿਆਂ ਦੇ ਵਿੱਚ ਨਹਿਰੀ ਪਾਣੀ ਪਹੁੰਚਣਾ ਸੀਗਾ ਉਹ ਪੂਰਾ ਹੋ ਚੁੱਕਿਆ ਹੈ?
ਦੇਖੋ, ਜਦੋਂ ਵੀ ਜਿਹੜੇ ਪਿੰਡ ਵਾਲੇ ਸਾਰੇ ਆਪਣੀ ਸਹਿਮਤੀ ਬਣਾ ਕੇ ਭੂਮੀ ਰੱਖਿਆ ਵਿਭਾਗ ਤੋਂ ਜਾਂ ਜਲ ਸਪਲਾਈ ਡਿਪਾਰਟਮੈਂਟ ਤੋਂ ਜਿਹੜੇ ਆਪਣੇ ਪਵਾਉਣਾ ਚਾਹੁੰਦੇ ਨੇਗੇ, ਜਿਹਦੀਆਂ ਜਿਹੜੀਆਂ ਆਪਣੀਆਂ ਐਸਟੀਮੇਟ ਆ ਰਹੇ ਨੇਗੇ, ਉਹ ਲਗਭਗ ਸਭ ਦੇ ਪੈ ਰਹੇ ਨੇਗੇ। ਜੇ ਕੋਈ ਰਹਿੰਦਾਗਾ ਤਾਂ ਉਹਦਾ ਅਸੀਂ ਅਗਲੇ ਮਹੀਨੇ ਪਾ ਦਿੰਦੇ ਹਾਂ, ਪਰ ਲੇਕਿਨ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਦੋਂ ਵੀ ਐਸਟੀਮੇਟ ਆ ਜੇ ਤਾਂ ਤੁਰੰਤ ਪੈ ਜੇ, ਜਾਂ ਕਈ ਵਾਰ ਆਪਸੀ ਮਾੜਾ ਮੋਟਾ ਕਈ ਵਾਰ ਰੌਲਾ ਪੈ ਜਾਂਦਾ ਪਿੰਡ ਵਾਲਿਆਂ ਤੋਂ, ਬਿਠਾ ਕੇ ਸਮਝਾਈਦਾ ਕਿ ਭਾਈ ਨਹਿਰੀ ਪਾਣੀ ਵੱਧ ਤੋਂ ਵੱਧ ਵਰਤੋਂ, ਕਿਉਂਕਿ ਨਹਿਰੀ ਪਾਣੀ ਜਦੋਂ ਵਰਤਦੇ ਆ ਤਾਂ ਕਣਕ ਦੀ ਜਾਂ ਝੋਨੇ ਦੀ ਪ੍ਰੋਡਕਸ਼ਨ ਜਾਂ ਜਿਹੜੀ ਵੀ ਫਸਲ ਉਹਦੀ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਆ, ਔਰ ਨਹਿਰੀ ਪਾਣੀ ਵਰਤਣ ਦੇ ਨਾਲ ਸਾਡੀ ਬਿਜਲੀ ਦੀ ਖਪਤ ਘਟਦੀ ਆ, ਔਰ ਬਿਜਲੀ ਦੀ ਖਪਤ, ਔਰ ਦੂਜਾ ਧਰਤੀ ਹੇਠਲਾ ਪਾਣੀ ਜਿਹੜਾ ਉਹ ਬਚਦਾ ਗਾ, ਕਿਉਂਕਿ ਧਰਤੀ ਹੇਠਲਾ ਪਾਣੀ ਜਿਹੜਾ ਸਾਡਾ ਬਹੁਤ ਡੂੰਘਾ ਚਲਿਆ ਜਾ ਚੁੱਕਿਆ ਪੰਜਾਬ ਦਾ, ਉਹਨੂੰ ਬਚਾਉਣਾ ਸਾਡਾ ਪਹਿਲਾ ਫਰਜ਼ ਆ। ਅਸੀਂ ਪਹਿਲੀ ਸਰਕਾਰ ਆ, 3 ਸਾਲਾਂ ਤੋਂ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅਸੀਂ ਧਰਤੀ ਹੇਠਲਾ ਪਾਣੀ ਬਚਾਉਣ ਤੇ ਜ਼ੋਰ ਲਾ ਰਹੇ ਹਾਂ, ਕਿਉਂਕਿ ਜੇ ਧਰਤੀ ਹੇਠਲਾ ਪਾਣੀ ਜ਼ਿਆਦਾ ਅਸੀਂ ਕੱਢ ਲਿਆ, ਹੋਰ ਜ਼ਿਆਦਾ ਕੱਢ ਲਿਆ, ਤਾਂ ਮੈਂ ਸਮਝਦਾ ਕਿਤੇ ਨਾ ਕਿਤੇ ਵਾਤਾਵਰਨ 'ਚ ਬਹੁਤ ਵੱਡੀ ਖਰਾਬੀ ਆਊ, ਜਿਹੜੀਆਂ ਸਾਡੀ ਆਉਣ ਵਾਲੀ ਪੀੜ੍ਹੀਆਂ ਦੀ ਬਹੁਤ ਘਾਤਕ ਸਿੱਧ ਹੋਊਗੀ। ਸੋ ਧਰਤੀ ਹੇਠਲਾ ਪਾਣੀ ਬਚਾਉਣਾ ਔਰ ਨਹਿਰੀ ਪਾਣੀ ਦੀ ਵਰਤੋਂ ਜਿਹੜੀ ਆ ਉਹ ਵੱਧ ਤੋਂ ਵੱਧ ਲੈ ਕੇ ਆਉਣੀ, ਇਹ ਸਾਡਾ ਮੁੱਖ ਮਕਸਦ ਹੈਗਾ। ਇਹਦੇ ਲਈ ਲੱਗੇ ਹੋਏ ਆ, ਤਾਂ ਹੀ ਤਾਂ BBM ਵਾਲਾ ਇਸ਼ੂ ਖੜਾ ਹੋਇਆ ਹੈਗਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਸ਼ੂ ਕਿਉਂ ਖੜਾ ਹੋਇਆ? ਪੁਰਾਣੀਆਂ ਸਰਕਾਰਾਂ ਕੀ ਕਰਦੀਆਂ ਸੀ? ਅਕਾਲੀ ਦਲ, ਬੀਜੇਪੀ, ਕਾਂਗਰਸ ਵਾਲੇ, ਉਹ ਪੰਜਾਬ ਦਾ ਪਾਣੀ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਸੀਗਾ ਉਹ ਦੂਜੇ ਸੂਬਿਆਂ ਦੇ ਦਿੰਦੀਆਂ ਸੀਗੀਆਂ। ਅਸੀਂ ਤਾਂ ਭਾਈ ਆਪਦਾ ਪਾਣੀ ਜਿਹੜਾ ਸਾਨੂੰ ਅਲਾਟ ਹੋਇਆ ਹੋਇਆ, ਪੰਜਾਬ ਨੂੰ ਅਲਾਟ ਹੋਇਆ, ਉਹ ਪਾਣੀ ਪਾਈਪਾਂ ਦੇ ਜ਼ਰੀਏ, ਨਹਿਰਾਂ ਦੇ ਜ਼ਰੀਏ, ਖਾਲਾਂ ਦੇ ਜ਼ਰੀਏ ਪੰਜਾਬ ਦੇ ਕਿਸਾਨ ਦੇ ਆਖਰੀ ਜਿਹੜਾ ਖੇਤ ਆ ਉਹਦੇ ਤੱਕ ਪਹੁੰਚਾਉਣ ਦੇ ਲਈ ਲੱਗੇ ਹੋਏ ਹੈਗੇ।
ਕੱਲ ਮੁੱਖ ਮੰਤਰੀ ਸਾਹਿਬ ਨੇ ਵੀ ਇਸ ਮਸਲੇ ਨੂੰ ਲੈ ਕੇ ਕਿਹਾ ਤਾਂ ਕਹਿੰਦੇ ਕਿ ਹਜੇ ਹੁਣ ਇਹੋ ਜਿਹੀ ਕੋਈ ਕੋਸ਼ਿਸ਼ ਹੁੰਦੀ ਹੈ ਤੇ ਅਗਰ ਲਾਅ ਐਂਡ ਆਰਡਰ ਦੀ ਸਥਿਤੀ ਖੜੀ ਹੁੰਦੀ ਹੈ ਤਾਂ ਉਸ ਦੀ ਸਿੱਧੇ ਤੌਰ ਤੇ ਜ਼ਿੰਮੇਦਾਰ BBMB ਤੇ ਭਾਜਪਾ ਹੋਊਗੀ।
ਬਿਲਕੁਲ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਬਹੁਤ ਲੰਬੇ ਅਰਸੇ ਤੋਂ ਪੰਜਾਬ ਦਾ ਪਾਣੀ ਚੋਰੀ ਕਰ ਰਹੀ ਆ। ਜਦੋਂ ਚ ਕੇਂਦਰ ਦੀ ਸਰਕਾਰ ਆਈ ਆ, ਕਦੇ ਹਰਿਆਣਾ, ਕਦੇ ਰਾਜਸਥਾਨ, ਕਦੇ ਕੋਈ ਹੋਰ ਸਟੇਟ, ਉਹ ਲਗਾਤਾਰ ਪੰਜਾਬ ਦਾ ਪਾਣੀ ਚੋਰੀ ਹੋ ਰਿਹਾ ਸੀਗਾ। ਅਸੀਂ ਆ ਕੇ ਪਾਣੀ ਰੋਕਿਆ। ਲੜਾਈ SYL ਦੀ ਚਲਾਉਂਦੇ ਰਹੇ ਅਕਾਲੀ ਦਲ ਵਾਲੇ, ਭਾਰਤੀ ਜਨਤਾ ਪਾਰਟੀ ਵਾਲੇ, ਕਾਂਗਰਸ ਵਾਲੇ ਕਿ SYL ਨਹੀਂ ਬਣਨ ਨਹੀਂ ਦੇਵਾਂਗੇ, ਪਰ ਲੇਕਿਨ ਜਿਹੜੀ ਬਣੀਆਂ ਹੋਈਆਂ ਨਹਿਰਾਂ ਸੀਗੀਆਂ, ਜਿਹੜੀ ਆਲਰੇਡੀ ਬਣੀਆਂ ਹੋਈਆਂ ਨਹਿਰਾਂ ਸੀਗੀਆਂ, ਜਿਨ੍ਹਾਂ 'ਚ ਆਲਰੇਡੀ ਸਾਨੂੰ ਪਾਣੀ ਅਲਾਟ ਹੋਇਆ ਹੋਇਆ ਸੀਗਾ ਕਿ ਤੁਸੀਂ ਇੰਨੇ MF cusec ਜਿਹੜਾ ਪਾਣੀ ਉਹ ਵਰਤਣਾਗਾ, ਉਹ ਪਾਣੀ ਸਾਨੂੰ ਨਹੀਂ ਮਿਲਦਾ ਸੀਗਾ। ਸੋ ਸਾਡੇ ਖੇਤ ਖਾਲੀ ਰਹਿ ਜਾਂਦੇ ਸੀਗੇ, ਅਸੀਂ ਧਰਤੀ ਹੇਠਲਾ ਪਾਣੀ ਖਿੱਚੀ ਜਾਂਦੇ ਸੀਗੇ। ਧਰਤੀ ਹੇਠਲਾ ਪਾਣੀ ਖਿੱਚਣ ਕਰਕੇ ਸਾਡਾ ਜਿਹੜਾ ਵਾਤਾਵਰਨ ਖਰਾਬ ਹੋਈ ਜਾ ਰਿਹਾ ਸੀਗਾ ਲਗਾਤਾਰ। ਵਿਗਿਆਨੀ ਸਾਨੂੰ ਵਾਰਨਿੰਗ ਦੇਈ ਜਾ ਰਹੇ ਸੀਗੇ। ਪੰਜਾਬ ਦੇ 153 ਜ਼ੋਨ ਨੇਗੇ। ਪੰਜਾਬ ਨੂੰ ਜੇ ਆਪਾਂ ਜ਼ੋਨਾਂ 'ਚ ਵੰਡ ਦਈਏ ਤਾਂ 153 ਜ਼ੋਨ ਨੇ, ਜਿਨ੍ਹਾਂ 'ਚੋਂ 117 ਜ਼ੋਨ ਜਿਹੜੇ ਨੇ ਉਹ ਕਾਲੇ ਹੋ ਗਏ, ਡਾਰਕ ਹੋ ਗਏ। ਤਾਂ ਅਸੀਂ ਕੱਢ ਲਾਂਗੇ ਪਾਣੀ, ਤਾਂ ਜਿਹੜੇ ਸਾਡੇ ਬੱਚੇ ਨੇ, ਉਹਨਾਂ ਦੇ ਅੱਗੇ ਬੱਚੇ ਨੇ, ਯਾਨੀ ਪੋਤੇ ਪੜਪੋਤਿਆਂ ਤੱਕ ਸਾਡਾ ਪਾਣੀ ਕਿੱਥੇ ਜਾਊਗਾ? ਪੰਜਾਬ ਬੰਜਰ ਬਣ ਜਾਊਗਾ। ਸੋ ਸਾਡਾ ਮਕਸਦ ਇਹ ਆ ਕਿ ਧਰਤੀ ਹੇਠਲਾ ਪਾਣੀ ਜਿਹੜਾ ਉਹਨੂੰ ਬਚਾਈਏ ਔਰ ਨਹਿਰੀ ਪਾਣੀ ਜਿਹੜਾ ਵੱਧ ਤੋਂ ਵੱਧ ਖੇਤਾਂ ਨੂੰ ਲਾਈਏ, ਸਾਡੀ ਪ੍ਰਾਇਓਰਟੀ ਹੈ। ਇਸ ਤੋਂ ਬਿਨਾਂ ਸੜਕਾਂ ਜਾਂ ਸਕੂਲਾਂ ਦੀ, ਅੱਜ ਮੇਰੇ ਹਲਕੇ ਦੇ ਲਗਭਗ ਸਾਰੇ ਸਕੂਲਾਂ ਦੇ ਅੰਦਰ ਕੋਈ ਵੀ ਸਕੂਲ ਅਜਿਹਾ ਨਹੀਂ ਹੋਊ ਜਿੱਥੇ ਕਮਰਾ ਬਣਨ ਵਾਲਾ ਕੋਈ ਰਹਿੰਦਾ ਹੋਊਗਾ। ਸਾਰਿਆਂ ਦੇ ਲਗਭਗ ਕਲਾਸਰੂਮ ਪੂਰੇ ਹੋ ਗਏ ਔਰ ਗਰਾਊਂਡ ਬਣ ਰਹੇ ਨੇ, ਖੇਡ ਗਰਾਊਂਡ ਬਣ, ਤਾਂ ਕਿ ਖੇਡ ਗਰਾਊਂਡ ਬਣਨਗੇ ਤਾਂ ਸਾਡਾ ਜਿਹੜਾ ਨੌਜਵਾਨ ਆ ਉਹ ਨਸ਼ਿਆਂ ਤੋਂ ਦੂਰ ਰਹੂਗਾ। ਇਸ ਵਾਰ ਹੋਇਆ, ਤੁਸੀਂ ਦੇਖ ਲਓ, ਚੈੱਕ ਕਰ ਲਓ, ਬਜਟ ਦੇ ਅੰਦਰ ਲਗਭਗ 990 ਕਰੋੜ ਰੁਪਇਆ, 990 ਕਰੋੜ ਰੁਪਇਆ ਅਸੀਂ ਪੈਸੇ ਰੱਖੇ ਨੇ ਕਿ ਪੰਜਾਬ ਦੇ ਹਰ ਇੱਕ ਪਿੰਡ ਦੇ ਅੰਦਰ ਛੋਟਾ ਵੱਡਾ ਜਿਹਾ ਜਿਹਾ ਉਹਦੇ ਪਿੰਡ 'ਚ ਜਗ੍ਹਾ ਹੈਗੀ ਆ, ਉਹਦਾ ਗਰਾਊਂਡ ਬਣੇ। ਜਦੋਂ ਗਰਾਊਂਡ ਬਣੂਗਾ ਤਾਂ ਬੱਚਾ ਕੋਈ ਵਾਲੀਬਾਲ ਖੇਡਦਾ, ਕੋਈ ਫੁੱਟਬਾਲ ਖੇਡਦਾ, ਕੋਈ ਕ੍ਰਿਕਟ ਖੇਡਦਾ, ਕੋਈ ਹਾਕੀ ਖੇਡਦਾ, ਤਾਂ ਬੱਚੇ ਗਰਾਊਂਡ 'ਚ ਜਾਣਗੇ। ਜਦੋਂ ਬੰਦਾ ਗਰਾਊਂਡ 'ਚ ਜਾਂਦਾ ਗਾ ਤਾਂ ਆਟੋਮੈਟਿਕਲੀ ਕਿ ਨਸ਼ਿਆਂ ਤੋਂ ਦੂਰ ਰਹਿੰਦਾ ਗਾ। ਸੋ ਨਸ਼ਿਆਂ ਨੂੰ ਖਤਮ ਕਰਨ ਲਈ ਜਿੱਥੇ ਜੰਗ ਸਾਡੀ ਸ਼ੁਰੂ ਕੀਤੀ ਹੋਈ ਆ ਯੁੱਧ ਨਸ਼ਿਆਂ ਦੇ ਵਿਰੁੱਧ, ਉੱਥੇ ਹੀ ਮੈਂ ਸਮਝਦਾ ਬੱਚਿਆਂ ਨੂੰ ਕਿਵੇਂ ਨਸ਼ਿਆਂ ਤੋਂ ਦੂਰ ਕਰਨਾ, ਉਹਦੇ ਲਈ ਸਾਨੂੰ ਖੇਡਾਂ ਵੱਲ ਜਾਣਾ ਪਊਗਾ ਔਰ ਵੱਧ ਤੋਂ ਵੱਧ ਉਦਯੋਗ ਜਿਹੜੇ ਨੇਗੇ, ਵੱਧ ਤੋਂ ਵੱਧ ਉਦਯੋਗ ਜਿਹੜੇ ਨੇ ਉਹ ਵੀ ਲਾਉਣੇ ਪੈਣਗੇ। ਉਦਯੋਗਾਂ ਵੱਲ ਵੀ ਹੋਏ ਹੋਏ ਆ ਔਰ ਜਿਹੜਾ ਹੈਗਾ ਅਸੀਂ ਸਟੇਡੀਅਮ ਵੀ ਬਣਾ ਰਹੇ ਹੈਗੇ।
ਚੀਮਾ ਸਾਹਿਬ, ਜ਼ਿਆਦਾਤਰ ਪਿੰਡਾਂ ਦੇ ਮਸਲਿਆਂ 'ਚ ਦੇਖਿਆ ਜਾਵੇ ਤਾਂ ਜ਼ਮੀਨੀ ਮਸਲੇ ਕਾਫੀ ਆਉਂਦੇ ਹੈਗੇ ਨੇ ਕਿ ਜ਼ਮੀਨੀ ਕਿਸੇ ਦੇ ਕਬਜ਼ੇ ਦੇ ਮਸਲੇ ਹੁੰਦੇ ਨੇ ਜਾਂ ਫਿਰ ਖਾਸ ਕਰਕੇ ਜਿਹੜੇ NRIs ਹੁੰਦੇ ਨੇ ਉਹਨਾਂ ਦੇ ਕਾਫੀ ਮਸਲੇ ਹੁੰਦੇ ਨੇ। ਉਹਨਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਮਸਲੇ ਹੱਲ ਕੀਤੇ ਜਾ ਰਹੇ ਨੇ?
ਦੇਖੋ, ਜਦੋਂ ਕੋਈ ਕਿਸੇ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਗਾ ਤਾਂ ਮੇਰੀਆਂ ਤਾਂ ਆਪਣੇ ਹਲਕੇ ਦੇ ਅੰਦਰ, ਆਪਣੇ ਜ਼ਿਲ੍ਹੇ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਇਹੀ ਹਦਾਇਤਾਂ ਨੇਗੀਆਂ ਵੀ ਕਿਸੇ ਦਾ ਨਜਾਇਜ਼ ਕਬਜ਼ਾ ਨਾ ਕਰਨ ਦਿਓ। ਜੇ ਕੋਈ ਨਜਾਇਜ਼ ਕਬਜ਼ਾ ਕਰਦਾ ਗਾ ਤੁਰੰਤ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਸੋ ਜਿਹੜਾ ਵੀ ਕੋਈ ਲੜਾਈ ਝਗੜਾ ਕਰਦਾ ਗਾ, ਜਿਹੜਾ ਲੜਾਈ ਕਰਦਾ ਗਾ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਸੋ ਮੈਂ ਕਦੇ ਵੀ ਕਿਸੇ ਨਾਲ ਇਹ ਵਿਤਕਰਾ ਨਹੀਂ ਕੀਤਾ ਕਿ ਮੇਰਾ ਜਾਂ ਉਹਦਾ ਗਾ। ਮੈਂ ਜਿਹੜਾ ਵੀ ਵਿਅਕਤੀ ਦੋਸ਼ੀ ਆ ਉਹਦੇ ਖਿਲਾਫ ਕਾਰਵਾਈ ਹੁੰਦੀ ਆ, ਚਾਹੇ ਮੇਰਾ ਕੋਈ ਰਿਸ਼ਤੇਦਾਰ ਕਿਉਂ ਨਾ ਹੋਵੇ, ਚਾਹੇ ਮੇਰਾ ਕੋਈ ਰਿਸ਼ਤੇਦਾਰ ਕਿਉਂ ਨਾ ਹੋਵੇ, ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਦੇ ਖਿਲਾਫ ਵੀ ਕਾਰਵਾਈ ਹੁੰਦੀ ਹੈਗੀ। ਸੋ ਮੈਂ ਤਾਂ ਕਰਦਾਗਾ। ਮੈਨੂੰ ਪਤਾ ਕਿ ਕਾਨੂੰਨ ਦੇ ਮੁਤਾਬਕ ਜੇ ਕਾਨੂੰਨ ਦਾ ਰਾਜ ਹੋਊਗਾ, ਜੇ ਸਾਡੇ ਦੇਸ਼ ਦੇ ਅੰਦਰ ਪੂਰਾ ਕਾਨੂੰਨ ਦਾ 100% ਰਾਜ ਹੋਊਗਾ ਤਾਂ ਅਸੀਂ ਤਾਂ ਅਮਰੀਕਾ ਤੋਂ ਵੀ ਅੱਗੇ ਨਿਕਲ ਜਾਂਗੇ, ਅਸੀਂ ਤਾਂ ਕੈਨੇਡਾ ਤੋਂ ਵੀ ਅੱਗੇ ਨਿਕਲ ਜਾਂਗੇ। ਸੋ ਕਾਨੂੰਨ ਦਾ ਰਾਜ ਜਿਹੜਾ ਉਹ ਐਸਟੈਬਲਿਸ਼ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋ ਰਿਹਾ ਹੈਗਾ। ਇਸ ਤੋਂ ਪਹਿਲਾਂ ਕਾਨੂੰਨ ਤੋੜਨ ਵਾਲੀਆਂ ਰਾਜ ਸਰਕਾਰਾਂ ਬਣਦੀਆਂ ਰਹੀਆਂ ਨੇ। ਉਹ ਕਹਿੰਦੇ ਸੀ ਨਹੀਂ ਇਹ ਮੇਰਾ ਬੰਦਾ ਗਾ, ਇਹ ਮੇਰਾ ਬੰਦਾ। ਮੈਂ ਕਹਿੰਦਾ ਬੰਦੇ ਸਾਰੇ ਸਾਡੇ ਨੇਗੇ। ਜਦੋਂ ਸਰਕਾਰ ਬਣ ਗਈ ਬੰਦੇ ਸਾਰੇ ਸਾਡੇ ਨੇਗੇ। ਸਭ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਸਭ ਦਾ ਵਿਕਾਸ ਹੋਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਚੀਮਾ, ਜੋ ਕਿ ਅੱਜ ਜਨਤਾ ਦਰਬਾਰ ਆਪਣੇ ਘਰ ਲਗਾਇਆ ਹੋਇਆ ਔਰ ਜਨਤਾ ਦੀ ਮੁਸੀਬਤਾਂ ਜਿਹੜੀਆਂ ਨੇ ਉਹ ਸੁਣੀਆਂ ਜਾ ਰਹੀਆਂ ਨੇ ਔਰ ਮੌਕੇ ਤੇ ਉਹਨਾਂ ਮੁਸੀਬਤਾਂ ਦਾ ਹੱਲ ਕੱਢਿਆ ਜਾ ਰਿਹਾ ਹੈ ਔਰ ਸਿੱਧੇ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਦੋਸ਼ੀ ਭਾਵੇਂ ਕੋਈ ਆਪਣਾ ਹੀ ਕਿਉਂ ਨਾ ਹੋਵੇ, ਦੋਸ਼ੀ ਨੂੰ ਸਜ਼ਾ ਜਿਹੜੀ ਹੈ ਉਹ ਜ਼ਰੂਰ ਮਿਲੇਗੀ ਔਰ ਕਾਨੂੰਨ ਵਿਵਸਥਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਣੀ ਹੋਈ ਪੰਜਾਬ ਦੇ ਵਾਸੀਆਂ ਨੂੰ ਨਜ਼ਰ ਆਊਗੀ। ਕੈਮਰਾ ਪਰਸਨ ਅਸ਼ੋਕ ਸਿੱਧੂ ਦੇ ਨਾਲ ਸਾਹਿਲ ਅਰੋੜਾ, Prime Asia TV, Chandigarh.